ਰੇਂਜ ਰੋਵਰ
ਇਹ ਦਬਾਬੇ ਵਾਲੇ ਨੇ ਲੁੱਚੇ ਕਾ ਦਿਲ ਦੇ ਪਏ ਹੋਏ ਦਬਾਬੇ ਵਾਲੇ।
ਵੀ ਹਰੇਕ ਸਾਲੇ ਦਾ ਕੋਈ ਨਾ ਕੋਈ ਅੰਗ ਦੁਖਦਾ।
ਨਹੀਂ ਨਹੀਂ, ਇਹ ਦਬਾਬੇ ਵਾਲੇ ਦਾ ਮੂੰਹ
ਪਤਾ ਕਹਿੰਦਾ ਸਨਮਾਨ ਕੀਤਾ, ਉੱਥੇ ਰਿਕਸ਼ਾ ਖੜਾ ਹੈਗਾ ਉਹ ਪਾਰਕਿੰਗ 'ਚ।
ਕਿੱਥੇ ਖੜਾ? ਡੇਢ ਸਾਲ ਦੇ ਮੁੰਡੇ ਦੀ ਬੋਡੀ ਆ।
ਖਚਰੇ
ਪੀਤੇ ਤੁਹਾਡੇ ਪਿੰਡ ਹੈਗੇ ਆ ਨਾਥ ਜੇ ਬੈਠ- ਕੀ ਹੋ ਗਿਆ? ਇੰਜਰੀ ਤੇਰੇ ਕਾਦੀ ਆ ਗਈ?
ਮੋਢਾ ਆ ਗਿਆ।
ਇਹ ਪਿਛਲੇ ਸਾਲ ਕੈਂਪ ਤੇ ਇਹਦਾ ਗੋਡਾ, ਇਹਨੇ ਮਿਹਨਤ ਇੱਕ ਦਿਨ ਨਹੀਂ ਲਾਈ, ਬਸ ਹੁਣ ਮੋਢੇ ਦਾ ਬਹਾਨਾ ਬਣ ਗਿਆ ਇਹਨੂੰ।
ਆ ਜਾਵੇ ਤੇਰੇ।
ਮੈਨੂੰ ਕੋਈ ਚੱਕਰ ਨਹੀਂ, ਮੈਂ ਤਾਂ ਹੀ ਪਾ ਦੇਣਾ।
ਬਲੌਗ ਜਨਾਬ ਬੋਲੋ।
ਪਾ ਦੇਣਾ, ਆਪਾਂ ਨੂੰ ਕੋਈ ਚੱਕਰ।
ਉਹ ਸਾਹਮਣੇ ਦੇਖ ਲੈਣਾ।
ਮੈਂ ਆਖੂ ਮੈਂ ਕੋ ਸਾਹਿਬ ਇਹ ਕਹਿੰਦੇ ਸੀ ਵੀ ਕਹਿੰਦੇ ਐ ਬੋਲਣਾ ਬਲੌਗ 'ਚ। ਗਲਤੀ ਇਹਦਾ ਗੱਲ ਤੂੰ ਛੇੜੀ ਆ ਸਭ ਤੋਂ ਪਹਿਲਾਂ ਪਰਿਵਾਰ ਵਾਲੀ।
ਲੈ, ਪਰਿਵਾਰ ਆ ਬੱਦਰ ਆਇਆ, ਉਹਨਾਂ ਨੇ ਗੱਲ ਵਧਾਈ ਆ ਤਾਂ।
ਨਿਕੋਦਰ ਆਇਆ।
ਜਾਵਾਂਗੇ ਕੋਈ ਨਾ।
ਚੱਲਾਂਗੇ ਦੋ ਮਈ ਨੂੰ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ dullagobindpuria। ਹੋ ਠੀਕ ਠਾਕ ਹੋ? ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਓ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ। ਤੇ ਡੀਏਵੀ ਕਾਲਜ ਲੱਗ ਗਿਆ ਕੈਂਪ ਤੇ ਆਪਾਂ ਅੱਜ ਪਹਿਲਾ ਦਿਨ ਕੀਤਾ ਜੁਆਇਨ ਤੇ ਕੈਂਪ ਤੇ। ਬਾਕੀ ਆਉਂਦੇ ਪਏ ਮੁੰਡੇ, ਕਰਾਉਣੇ ਗੱਲਬਾਤ ਤੁਹਾਡੀ ਸਾਰਾ ਸ਼ੋਰਾਂ ਨਾਲ ਮਿਲਾਉਣੇ। ਤੇ ਆ ਜਾਓ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਨਾਲੇ ਆਪਣੇ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਤੇ ਲਾਈਕ ਕਰੋ dullagobindpuria ਨੂੰ। ਤੇ ਆ ਜਾਓ, ਆਪਾਂ ਚੱਲੇ ਹਾਲ 'ਚ, ਦਿਖਾਉਣੇ ਆ। ਭਲਵਾਨ ਹਜੇ ਸੁੱਤੇ ਪਏ ਅੱਧੇ। ਆ ਆ ਗਿਆ ਹਾਲ, ਕੰਮ ਚੱਲਣ ਡਿਆ ਹਾਲ ਦੇ ਅੰਦਰ। ਭਲਵਾਨ ਫਿਰਦੇ ਕਿੱਧਰ ਗਿਆ ਦਬਾਬੇ ਵਾਲਾ? ਕਿਵੇਂ ਆ ਫਟਾ?
ਵਧੀਆ, ਤੁਸੀਂ ਦੱਸੋ।
ਕੀ ਹਾਲ ਹੈ? ਵਧੀਆ ਵਧੀਆ। ਪਿਆ ਭੈਣ ਜੋ ਸਾਲਾ ਸੁੱਤਾ ਹੋਇਆ।
ਮੈਂ ਪਿੰਡੋਂ ਆਇਆ ਕਿ ਹੋਰ ਕਿਆ ਸੀ?
ਕੀ ਮੈਂ
ਆ ਗਿਆ ਦੁੱਲਾ ਬੱਗੇ ਇੰਡੀਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬ్రో, ਕਿਵੇਂ ਆ?
ਠੀਕ ਆ।
ਸੈੱਟ ਆ ਤੂੰ?
ਸੈਟ ਆ।
ਹੋਰ ਦੁੱਲੇ?
ਸੈਟ ਆ।
ਹੋਰ
ਨਾ ਹੈ, ਮੂੰਹ ਪਾਸੇ ਕਰ ਲੈ, ਸਾਲੀ ਲੱਗਦੀ ਆ ਤੇਰੀ।
ਹੋਰ ਦੁੱਲੇ?
ਨਾ ਉੜਦਾ ਨਹੀਂ ਦਬਾਬੇ।
ਓਏ ਭਰਾਵਾ, ਤੂੰ ਵੀ ਆਇਆ ਸੀਗਾ?
ਪੈਰੀ ਪੈਣਾ ਬਈ, ਪੈਰੀ ਪੈਣਾ।
ਤੂੰ ਵੀ ਆਇਆ ਸੀਗਾ?
ਗੋਡਾ ਕਿੱਥੇ ਸੈੱਟ ਆ ਹਜੇ ਡਾਕਟਰ ਨੇ। ਹੋਰ ਸੱਪ ਕੱਢਤਾ। ਹਾਂ ਬਈ।
ਸੈੱਟ ਆ।
ਜਾਣਾ ਇੰਗਲੈਂਡ ਐਕਤੀ?
ਆਹ ਖੇਡਣਾ ਜ਼ਰੂਰ।
ਹਾਂ, ਮਹਾਰਾਜ ਦੀ ਕਿਰਪਾ ਹੋਈ।
ਬੋਲ।
ਮਹਾਰਾਜ ਦੀ ਕਿਰਪਾ ਹੋਈ ਤਾਂ ਵਗ ਜਾਂਗੇ।
ਠੀਕ ਆ। ਹਾਂ ਵੀ ਸਿੰਧਿਆ, ਸਿੰਧਾ ਹੀ ਇਹਦਾ ਨਾਂ ਬਾਈ ਦਾ?
ਪੀਤਾ ਗੋਡ ਸ਼ਮੀਰ।
ਪੀਤਾ।
ਪੀਤਾ ਗੋਲਡ ਵਾਲਾ।
ਇੱਕ ਦਿਨ ਸਿੰਦਾ ਵੀ ਇੱਕ ਦਿਨ ਪਿੰਡ ਦਾ।
ਚਾਰ ਮੀਟਰ।
ਤੇ ਤੂੰ ਆ ਦਬਾਬੀਆ ਭੈਣ ਚੋ ਲੁੱਚੇ ਬਹੁਤ ਆ ਉਹ।
ਉਹਨਾਂ ਨਾਲ ਬਣ ਗਿਆ ਮੋਢਾ
ਮੋਢਾ ਦੁਖਦਾ ਕੱਪੜੇ।
ਮੋਢਾ ਦੂਜਾ ਦੁਖਦਾ, ਇਹ ਤਾਂ ਮਰੋੜ ਦੇ।
ਇਹਦਾ ਕੋਈ ਨਹੀਂ, ਮੋਢਾ ਦਾ ਪਰਾਂ ਵਾਲਾ ਹਨਾ।
ਹਾਂ।
ਹੋਰ ਫਿਰ?
ਵਧੀਆ।
ਪੀਤੇ ਆ, ਕਿਵੇਂ ਆ?
ਵਧੀਆ ਜਮਾ, ਤੂੰ ਦੱਸ, ਸੈੱਟ ਹੈਗਾ?
ਸੈੱਟ ਆ।
ਠੀਕ ਆ ਹੁਣ?
ਕਿੱਥੇ ਠੀਕ ਆ, ਅੱਜ ਹੋਰ ਸੱਪ ਕੱਢਤਾ ਡਾਕਟਰ ਨੇ।
ਕੀ ਆਦਾ?
ਉਹ ਕਹਿੰਦਾ ਸਕਰੂ ਜੇ ਕਸੇ ਸੀ, ਉਹ ਹੋ ਗਏ ਭੈਣ ਦੇ ਗੋਡੇ ਦੇ।
ਕਿਹਨੂੰ ਦਿਖਾਇਆ ਸੀ? ਕਿਹਨੂੰ ਦਿਖਾ ਕੇ ਆਇਆ?
ਮੈਂ ਦੇਸ਼ ਚ।
ਵਿਦੇਸ਼ ਚ ਡਾਕਟਰ ਵਧੀਆ।
ਦੇਸ਼ ਚ ਸਾਰਾ ਕੁਝ ਉੱਥੇ ਆ।
ਕਿਹਦਾ?
ਇਹਦਾ ਮੁੱਖ
ਦੱਸ ਦੱਸ ਦੱਸ।
ਘਰ ਦਾ ਸਾਹਮਣੇ ਛੜਾ ਜਾਂਦਾ।
ਹਾਏ ਨੀ।
ਮੈਨੂੰ ਕੋਈ ਚੱਕਰ ਨਹੀਂ, ਮੈਂ ਤਾਂ ਹੀ ਪਾ ਦੇਣਾ, ਟੈਨਸ਼ਨ ਪਾ ਦੇਣਾ, ਆਪਾਂ ਨੂੰ ਕੋਈ ਚੱਕਰ।
ਬਲੌਗ 'ਚ ਨਾ ਬੋਲੋ, ਉਹ ਸਾਹਮਣੇ ਦੇਖ ਲੈਣਾ।
ਮੈਂ ਆਖੂ ਮੈਂ ਕੋ ਸਾਹਿਬ ਇਹ ਕਹਿੰਦੇ ਸੀ ਵੀ ਕਹਿੰਦੇ ਐ ਬੋਲਣਾ ਬਲੌਗ 'ਚ।
ਗਲਤੀ ਚੜਾ
ਇਹਦਾ ਨਾਂ ਲਊ ਧੰਨੇ ਦਾ, ਹਨਾ ਧੰਨਿਆ?
ਤੇ ਸਾਰਿਆਂ ਦੇ ਝੋਲੇ ਉੱਥੇ ਹੋਣ।
ਤੇਰਾ ਨਾਂ ਲਊ ਸਭ ਤੋਂ ਪਹਿਲਾਂ।
ਮੇਰਾ ਕਿਵੇਂ ਨਾ ਹੋਊ ਯਾਰ, ਮੈਨੂੰ ਤਾਂ ਪਤਾ ਸੀ ਉਹਦੇ ਨਾਲ ਗੱਲ ਛੇੜੀ ਆ ਬਾਈ ਯਾਰ।
ਗੱਲ ਤੂੰ ਛੇੜੀ ਆ ਸਭ ਤੋਂ ਪਹਿਲਾਂ ਪਰਿਵਾਰ ਵਾਲੀ।
ਲੈ ਪਰਿਵਾਰ ਆ ਤੇਰਾ ਯਾਰ, ਉਹਨਾਂ ਨੇ ਗੱਲ ਵਧਾਈ ਆ ਤਾਂ ਜਾਵਾਂਗੇ ਕੋਈ ਨਾ।
ਨਕੋਦਰ ਆਇਆ, ਚੱਲਾਂਗੇ ਦੋ ਮਈ ਨੂੰ।
ਮੈਂ ਜੋ ਕਰਾਉਣੀ ਜਿਵੇਂ ਰੁਪਿਆ ਧੱਕਿਆ ਹੋਇਆ ਸੀ ਅਗਲੇ ਦਾ।
ਕਿਹਦਾ ਧੱਕਿਆ ਬਾਈ ਰੁਪਈਆ ਹੈ?
ਪਤਾ ਨੀ ਯਾਰ ਕਿਹਦਾ ਸੀਗਾ।
ਬੱਲ ਕਿਹੜਾ ਸੀ ਜਿਹਨੇ ਰਾਤ ਹਾਰ ਲੈ ਦਿੱਤੇ?
ਹੂੰ, ਮੌਨ ਵੀਰਬਲ
ਇੱਕ ਭਾਜੀ ਨੂੰ ਵੀ ਸਨਮਾਨ ਕਰਨਾ ਗਿਆ।
ਆ ਬੈਠਾ।
ਭਾਜੀ ਨੂੰ ਰੇਂਜ ਰੋਵਰ ਦੇ
ਇਹ ਦਬਾਬੇ ਵਾਲੇ ਨੇ ਲੁੱਚੇ ਕਾ ਦਿਲ ਦੇ ਪਏ ਹੋਵੇ ਦਬਾਬੇ ਵਾਲੇ।
ਦਾ ਪਾ ਭਾਜੀ ਸਨਮਾਨ ਆਇਆ ਕਰਿਆ ਕਰਾ ਵੀ ਹਰੇਕ ਸਾਲੇ ਦਾ ਕੋਈ ਨਾ ਕੋਈ ਅੰਗ ਦੁਖਦਾ।
ਨਹੀਂ ਨਹੀਂ, ਇਹ ਦਬਾਬੇ ਵਾਲੇ ਤਾਂ ਮੂੰਹ ਦੇ ਮਿੱਠੇ, ਦਿਲ ਦੇ ਵਾਲੇ ਖੋਟੇ ਬੰਦੇ ਆ ਇਹ।
ਠੀਕ ਆ ਭਾਈ।
ਭਾਜੀ ਨੂੰ ਪਤਾ ਕਾਹਦਾ ਸਨਮਾਨ ਕੀਤਾ? ਉੱਥੇ ਰਿਕਸ਼ਾ ਖੜਾ ਹੈਗਾ ਉਹ ਪਾਰਕਿੰਗ 'ਚ।
ਕਿੱਥੇ ਖੜਾ
ਜਿੰਦਾ ਲਾਇਆ ਉਹ ਭਾਜੀ ਤੋਂ ਹੀ ਆ।
ਹੈ ਓਏ?
ਉਹ ਵੀ ਦਿਖਾ ਲਿਆ, ਉੱਥੇ ਖੜਾ ਹੈਗਾ।
ਦੱਸ ਯਾਰ।
ਜਿੰਦਾ ਲਾਇਆ।
ਓਏ ਜੇ ਘਾਹ ਜਾਂ ਚੱਕਦੇ ਹੁੰਦੇ ਜਿਹੜੀ ਰੇੜੀ ਤੇ, ਉਹ ਕਿਤੇ ਨਹੀਂ ਇਹਨੂੰ।
ਖੜੀ ਤਾਂ ਤੁਹਾਡੀ ਵੀ ਆ ਗੋਹਾ ਚੱਕਣ ਵਾਲੀ ਉੱਥੇ ਬਾਹਰ।
ਸਾਡੇ ਤਾਂ ਵੀਰੇ ਖੜੀ ਹੈਗੀ, ਕੰਮ ਕਰਦਾ ਮੈਂ, ਉਹ ਕਰਦਾ ਨੇ ਵੀਰੇ ਸੋਨੂੰ ਦੇਖ ਲਈ ਜਦੋਂ ਮਰਜੀ।
ਆਹ ਤੇ ਫੇਰ ਉਹੀ ਸਨਮਾਨ ਕਰ ਦਿੰਦੇ ਆ।
ਨਾ ਯਾਰ, ਭਾਜੀ ਨੂੰ ਘੋੜੇ ਨਾਲ ਸਨਮਾਨ ਹੋਣਾ ਚਾਹੀਦਾ ਜਿਹੜੇ ਹਿਸਾਬ ਦੇ ਮੁੰਡੇ ਦੀ ਬੋਡੀ ਆ।
ਨਹੀਂ ਯਾਰ,
ਪੀਤੇ ਤੁਹਾਡੇ ਪਿੰਡ ਹੈਗੇ ਆ ਨਾਥ ਜੇ ਬੈਠੇ ਜੋਗੀ ਜੇ?
ਖਤਰੇ ਨਾਲ। ਨਾ ਉਹ ਟੱਟੂ ਨੇ ਤਾਂ ਬਈ ਟੱਟੂ ਇੱਕ ਉਹ ਦੇਣ ਵਾਲਾ ਜਾਂਦਾ।
ਭਾਜੀ ਤੈਨੂੰ ਕੀ ਹੋਇਆ, ਮੈਚ ਕਿਉਂ ਨਹੀਂ ਖੇਡਿਆ ਤੂੰ?
ਓਏ ਘੋੜੀਆਂ ਨੂੰ ਹੀੜ ਚ ਲਿਆਉਣ ਵਾਸਤੇ ਬਈ ਗਾਲ ਨਾ ਕੱਢਿਆ ਕਰ ਭਾਜੀ, ਹਰੇਕ
ਹਾਂ ਓਏ ਭਾਜੀ, ਕੀ ਹੋ ਗਿਆ, ਮੈਚ ਕਿਉਂ ਨਹੀਂ
ਗਾਲ ਨਹੀਂ ਕੱਢਣੀ।
ਕੌਣ ਗਾਲ ਕੱਢੀ ਜਾਂਦਾ ਇੱਥੇ?
ਖੇਡਿਆ ਸੀ ਤੂੰ?
ਸਾਰੀ ਚੌੜ ਕਰੀ ਜਾਂਦੇ ਆ।
ਸੱਟ ਵੱਜ ਰਹੀ ਕਿ ਬਾਈ ਇੰਜੜ ਹੋ ਰਿਹਾ, ਇੰਜੜ
ਇੰਜਰਡ ਹੋ ਰਹੇ ਯਾਰ,
ਕੀ ਹੋ ਗਿਆ? ਇੰਜਰੀ ਤੇਰੇ ਕਾਦੀ ਆ ਗਈ?
ਮੋਢਾ ਦੁਖਦਾ।
ਮੋਢਾ ਆ ਗਿਆ।
ਇਹ ਪਿਛਲੇ ਸਾਲ ਕੈਂਪ ਤੇ ਇਹਦਾ ਗੋਡਾ, ਇਹਨੇ ਮਿਹਨਤ ਇੱਕ ਦਿਨ ਨਹੀਂ ਲਾਈ, ਬਸ ਹੁਣ ਮੋਢੇ ਦਾ ਬਹਾਨਾ ਬਣ ਗਿਆ ਇਹਨੂੰ।
ਚੱਲ ਆ ਜਾ, ਆ ਜਾ, ਮੈਂ ਤੇਰੇ ਬਰਾਬਰ ਲਾ ਕੇ ਦਿਖਾਊਂ।
ਘਰੋਂ ਘਰੋਂ ਬਹਾਨਾ ਮਾਰ ਕੇ ਆ ਗਿਆ ਉਰੇ ਸਾਲਾ।
ਠੀਕ ਆ।
ਉਹ ਚੱਕ ਗੋਗੀ ਬਾਈ ਵੀ ਆ ਗਿਆ ਉਧਰ ਨਿਊਜ਼ੀਲੈਂਡ ਵਾਲੇ, ਇਹ ਵੱਡੇ ਸਟਾਰ ਵੀ ਆ ਗਏ।
ਵੱਡੇ ਸਟਾਰ ਆ ਗਏ।
ਲੌਂਗ ਚ ਵੀਰੇ ਹੈਲੋ ਕਰ।
ਗੋਗੀ ਸਿਲਵਰਾ ਨਿਊਜ਼ੀਲੈਂਡ ਆ ਗਈ। ਗੋਗੀ ਕਿਵੇਂ ਆ? ਸੈਟ ਆ?
ਸਤਿ ਸ੍ਰੀ ਅਕਾਲ ਵੀਰੇ, ਕਿਵੇਂ ਹੋ?
ਮੱਥਾ ਵੀ ਸਾਲਾ ਬੁਲਟ ਵਾਂਗੂ ਟੇਕਦਾ।
ਪਿੱਛੋਂ ਗੁੱਤ ਵੀ ਰਖਾਉਣੀ ਸੀ, ਉਹਦਾ ਨਾਈ ਗਲਤ ਘੱਟ ਗਿਆ।
ਆਹੋ,
ਨੇ ਖੱਟੇ ਨੇ ਪਹਾੜਾਂ ਜਿੱਡੇ ਦਿਲ ਰੱਖੇ ਨੇ ਰੱਖੇ ਨੇ।
ਧੰਨਾ ਅੱਜ ਲਾਦੇ ਆ ਕੈਂਪ ਤੇ ਰੌਣਕ ਆ ਕੇ ਨਾ ਧੰਨਿਆ।
ਹਾਂਜੀ,
ਪੀਤੇ ਆ ਸੈੱਟ ਆ ਗੋਡਾ।
ਓਕੇ ਸਰ, ਓਕੇ ਜਮਾ ਸੈੱਟ।
ਆ ਤੇਜੀ ਸਾਡਾ ਬੁੜਾ ਬੁੜਾ ਇਹ ਦਾਦਾ ਸਾਡਾ ਬਜ਼ੁਰਗ ਜੀ, ਬਜ਼ੁਰਗ ਜੀ
ਤੇਜੀ ਗੈਂਗਸਟਰ ਸਾਡਾ ਕੋਚ ਰਕਾਨੇ ਬੈਲੀ ਤੇਜੀ। ਤੇਜੀ ਕੌਡੀਆਂ ਰੇਡਾਂ ਖੁੱਲੀਆਂ ਕਿ ਬੰਦ ਆ?
ਦੱਸਦਾ ਰਹਿੰਦਾ ਤੇਜੀ ਗੱਲ
ਕੀ ਹਿਸਾਬ ਕਿਤਾਬ ਆ ਰੇਡਾਂ ਦਾ?
ਰੇਡਾਂ ਖੁੱਲੀਆਂ
ਪੱਕਾ ਗੱਲ ਆ?
ਇਹ ਬੰਦਾ ਬੁੜਾ ਏ ਸਾਡਾ।
ਅਸੀਂ ਆ ਗਏ ਜੀ ਕੀ, ਅਸੀਂ
ਓਏ
ਹਾਂ ਕਰਤੀ ਬਸ ਪੁਰਾਣੇ ਖੁੰਡਵੇਂ।
ਸਾਰੇ ਆ ਗਏ ਜੀ, ਸਾਰੇ ਸੈੱਟ ਆ ਗਏ।
ਇਹ ਕਹਿੰਦੇ ਦੋ ਹਜ਼ਾਰ ਚੌਦਾਂ ਚ ਗੁਲਜ਼ਾਰੀ ਮੂਣਕ ਨਾਲ ਖੇਡਦਾ ਰਿਹਾ ਬੰਦਾ ਓਪਨ, ਉਹੀ ਆ ਇਹ ਤੰਨਿਆ।
ਮੂਣਕਾ ਵਾਲਾ ਗਜਾਰੀ ਤੋਂ ਸੱਤ ਉਹ ਸੀ, ਉਹਦਾ ਪਹਿਲਾ ਸੀ ਉਹਦਾ ਉਹਦਾ ਗਿਆਰਾਂ ਚ ਸਾਡੇ ਨਾਲ ਸੀਗਾ ਸੀਰਾ ਵਾਲੇ ਵਾਲੀ ਵਾਲਾ।
ਕੀ ਸੀ ਤੂੰ? ਇਹ ਸਾਡਾ ਬਈ ਉਰੇ ਕੈਂਪ 'ਚ ਸਾਡਾ ਸਾਰਿਆਂ ਦਾ ਸੀਨੀਅਰ ਆ ਇਹ ਬਾਈ, ਸੀਰੇ ਵਾਲਿਆਂ ਨਾਲ ਖੇਡਦਾ ਰਿਹਾ।
ਉਹ ਮੈਂ ਤੈਨੂੰ ਹੁਣ ਨਾ ਪੱਟਾ ਫੜ।
ਤੰਨਿਆ ਹਾਂ ਸੈੱਟਾਂ ਫਿਰ ਆ ਸ਼ੋਰ ਤੇਰੇ ਪਿੰਡ ਦਾ
ਹਾਂਜੀ, ਹਾਂ ਹਾਂ ਵਧੀਆ, ਚੜ੍ਹਦੀ ਕਲਾ। ਆਇਆ ਸਾਡੇ ਪਿੰਡ ਦਾ ਮੁੰਡਾ।
ਠੀਕ ਆ। ਪੀਤੇ ਦੀ ਵਾਲੀ ਤੇ ਹਲਕਾ ਉਰੇ ਕੋਚ ਸਾਹਿਬ ਪੀਤੇ ਦੀ ਗੱਲ ਵਾਲੀ ਮੰਨਦੇ ਆ। ਆ ਤੇਜੀ ਰੋਮੀ ਦਾ ਯਾਰ ਹੈ। ਤੇਜੀ ਤੇਰਾ ਯਾਰ ਕਿੱਧਰ ਗਿਆ?
ਇੱਥੇ ਆ ਜੇ ਵਧੀਆ।
ਠੀਕ ਆ। ਹਾਂ, ਦੁੱਲਾ ਭੁੰਦੜ ਵੀ ਆਇਆ ਕਰੂ ਯਾਰ। ਧੰਨੇ ਦਾ ਬਾਈ ਜੇ ਟੱਲੀ ਵੀਡੀਓ ਦੇਖਦਾ, ਧੰਨੇ ਦਾ ਦੁਸ਼ਮਣ, ਧੰਨੇ ਨਾਲ ਕਨੈਕਟ ਕਰ ਲੈ। ਠੀਕ ਆ ਟੱਲੀ ਬਾਈ ਬਣ ਕੇ ਪੱਕਾ ਧੰਨੇ ਨਾਲ ਕਨੈਕਟ ਕਰੀ। ਹੁਣ ਇੱਧਰ ਤਾਂ ਝਾਖ ਲਾ, ਭੱਜਦਾ ਕਿੱਧਰ ਆ ਓਏ? ਟੱਲੀ ਦਾ ਨਾਂ ਸੁਣ ਕੇ ਨਾ ਭੱਜ ਬਿੱਲਿਆ।